ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਪਦਵੀ ਤੋਂ ਲਾਂਭੇ ਕੀਤਾ ਜਾਏ। ਜਦ ਮੈਂ ਇਹਨਾਂ ਨੂੰ ਦੇਖਦਾ ਹਾਂ ਤੇ ਮੇਰੇ ਸੀਨੇ ਦੇ ਵਿੱਚ ਅੱਗ ਲੱਗਦੀ ਹੈ। 328 ਸਰੂਪ ਜਦ ਤੋਂ ਇਹ ਚਰਚਾ ਚੱਲ ਰਹੀ ਹੈ ਸਤਿਗੁਰਾਂ ਦੇ ਪਾਵਨ ਸਰੂਪ ਸਾਹਿਬ ਦੀ, ਪਤਾ ਹੈ ਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਪਦਵੀ ਤੋਂ ਲਾਂਭੇ ਕੀਤਾ ਗਿਆ। 8500 ਰੁਪਏ ਸੀ ਉਦੋਂ। ਕੁਝ ਖਾਸ ਥਾਵਾਂ ਤੇ ਅਖੰਡ ਪਾਠ ਸਾਹਿਬ ਦੀ ਬੁਕਿੰਗ ਜਿਹੜੀ ਸੀ, ਉਹ 5-5 5-5 ਲੱਖ ਰੁਪਏ ਵੱਟੀ ਲੈ ਕੇ ਵੀ, ਰਿਸ਼ਵਤ ਲੈ ਕੇ ਵੀ ਜਿਹੜੀ ਬੁਕਿੰਗ ਸੀ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਨੂੰ ਦੱਸੇ, ਜੇਕਰ ਉਹ ਪਾਵਨ ਸਰੂਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੈਫਰੈਂਸ ਲਾਇਬ੍ਰੇਰੀ ਜਾਂ ਕਿਤੇ ਵੀ ਬਿਰਾਜਮਾਨ ਹਨ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਪ੍ਰੈਸ ਕਾਨਫਰੰਸ ਦਾਸ ਐਜ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਇਸ ਕਰਕੇ ਇਹ ਕਰਨ ਲੱਗਾ ਕਿ ਜਿਵੇਂ ਆਪ ਸਾਰੇ ਜਾਣਦੇ ਹੋ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਕਈ ਤਰ੍ਹਾਂ ਦੀਆਂ ਬੇਨਿਯਮੀਆਂ ਹੋ ਰਹੀਆਂ ਨੇ। ਜ਼ਮੀਨਾਂ ਵੇਚ-ਵੇਚ ਕੇ ਆਪਣੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ, ਅਣਅਧਿਕਾਰਤ ਤੌਰ ਤੇ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਔਰ ਖਾਸ ਕਰਕੇ ਜਿਹੜਾ ਸਭ ਤੋਂ ਅਹਿਮ ਮੁੱਦਾ ਹੈ, ਉਹ ਹੈ ਜਿਹੜੇ ਪਿਛਲੇ ਸਮੇਂ 328 ਗੁਰੂ ਸਾਹਿਬ ਜੀ ਦੇ ਪਾਵਨ ਸਰੂਪ, ਉਹਨਾਂ ਬਾਰੇ ਜੋ ਚਰਚਾ ਚੱਲ ਰਹੀ ਹੈ। ਮੈਂ ਇੱਕ ਬੇਨਤੀ ਮੀਡੀਆ ਦੇ ਰਾਹੀਂ, ਜੋ ਵੀ ਮੀਡੀਆ ਕਰਮੀ ਨੇ ਜਾਂ ਐਂਕਰ ਨੇ ਜਾਂ ਜੋ ਵੀ YouTube ਉੱਤੇ ਕੋਈ ਇਸ ਬਾਰੇ ਚਰਚਾ ਕਰਦੇ ਨੇ, ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਸਾਹਿਬ ਬਾਰੇ ਚਰਚਾ ਕੀਤੀ ਜਾਂਦੀ ਹੈ, ਉਹ ਸਤਿਕਾਰ ਸਹਿਤ ਨਾਮ ਨਹੀਂ ਲਿਆ ਜਾਂਦਾ। ਜਦ ਵੀ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਸਾਹਿਬ ਬਾਰੇ ਕੋਈ ਚਰਚਾ ਚੱਲੇ ਤੇ ਬਹੁਤ ਅਦਬ ਸਤਿਕਾਰ ਸਹਿਤ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਟੀਵੀ ਚੈਨਲ ਤੇ ਐਂਕਰ ਔਰ ਉਹਦੇ ਜਵਾਬ ਦੇਣ ਵਾਲੇ ਜੋ ਬੈਠਦੇ ਨੇ, ਉਹ ਇਹ ਜ਼ਰੂਰ ਕਰਨ। 328 ਸਰੂਪ ਜਦ ਤੋਂ ਇਹ ਚਰਚਾ ਚੱਲ ਰਹੀ ਹੈ ਸਤਿਗੁਰਾਂ ਦੇ ਪਾਵਨ ਸਰੂਪ ਸਾਹਿਬ ਦੀ, ਉਦੋਂ ਤੋਂ ਹੀ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚੋਂ ਸਾਨੂੰ ਵੀ ਬਹੁਤ ਟੈਲੀਫੋਨ ਆ ਰਹੇ ਨੇ। ਸੰਗਤ ਮਿਲ ਮਿਲ ਕੇ ਸਾਨੂੰ ਇਹ ਪੁੱਛਣਾ ਚਾਹੁੰਦੀ ਹੈ, ਪੁੱਛਦੀ ਵੀ ਹੈ ਕਿ ਪਾਵਨ ਸਰੂਪ ਸਤਿਗੁਰਾਂ ਦੇ ਕਿੱਥੇ ਨੇ, ਕੌਣ ਲੈ ਗਿਆ, ਕਿਹੜੀ ਹਾਲਤ ਵਿੱਚ ਨੇ। ਔਰ ਪੰਜਾਬ ਸਰਕਾਰ ਦੇ ਵੱਲੋਂ ਇਸ ਬਾਰੇ ਇੱਕ SIT ਦਾ ਵੀ ਗਠਨ ਕੀਤਾ ਗਿਆ।
ਔਰ ਮੈਂ ਐਜ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣੀ ਇਹ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਜੋ ਅੱਜ ਮੀਡੀਆ ਦੇ ਸਾਹਮਣੇ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ ਇੱਕ ਪਰਿਵਾਰ, ਜੋ ਬਾਦਲ ਪਰਿਵਾਰ ਹੈ, ਉਸ ਪਰਿਵਾਰ ਵੱਲੋਂ ਇਹੋ ਜਿਹੇ ਕਰਮਚਾਰੀਆਂ ਦੀ, ਅਧਿਕਾਰੀਆਂ ਦੀ ਪੁਸ਼ਤ ਪਨਾਹੀ ਕਰਨੀ ਜਿਹੜੀ ਬਹੁਤ ਹੀ ਮੰਦਭਾਗੀ ਹੈ ਔਰ ਬੜੇ ਭੈੜੇ ਵਰਤਾਰੇ ਜਿਹੜੇ ਨੇ ਇਸ ਤਰ੍ਹਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵਾਪਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਉਸ ਵੇਲੇ ਮੇਰੇ ਸਾਹਮਣੇ ਆਈ ਕਿ ਆਪ ਸਭ ਨੂੰ ਪਤਾ ਹੈ ਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਪਦਵੀ ਤੋਂ ਲਾਂਭੇ ਕੀਤਾ ਗਿਆ, ਮੈਨੂੰ ਪਦਵੀ ਤੋਂ ਲਾਂਭੇ ਕੀਤਾ ਗਿਆ ਔਰ ਪਿਛਲੇ ਸਮੇਂ ਗਿਆਨੀ ਸੁਲਤਾਨ ਸਿੰਘ ਜੀ, ਜੋ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ, ਉਹਨਾਂ ਦੀ ਡਿਊਟੀ ਲਾ ਕੇ ਤੇ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਜੀ ਵਿਖੇ ਭੇਜ ਦਿੱਤਾ ਗਿਆ। ਔਰ ਅਚੰਭੇ ਵਾਲੀ ਗੱਲ, ਹੈਰਾਨੀ ਵਾਲੀ ਗੱਲ ਉਸ ਵੇਲੇ ਵਾਪਰੀ ਕਿ ਜਦ ਮੈਨੂੰ ਖੁਦ ਕੁਝ ਦਿਨ ਪਹਿਲਾਂ ਗਿਆਨੀ ਸੁਲਤਾਨ ਸਿੰਘ ਹੋਰਾਂ ਨੇ ਦੱਸਿਆ ਕਿ ਇੱਥੋਂ ਤੱਕ ਭ੍ਰਿਸ਼ਟਾਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੱਧ ਚੁੱਕਾ ਹੈ ਕਿ ਇੱਕ ਅਧਿਕਾਰੀ ਨੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੋਂ ਵਾਪਸ ਲਿਆਉਣ ਵਾਸਤੇ, ਸ੍ਰੀ ਦਰਬਾਰ ਸਾਹਿਬ ਵਾਪਸ ਲਿਆਉਣ ਵਾਸਤੇ 5 ਲੱਖ ਰੁਪਏ ਦੀ ਮੰਗ ਤੱਕ ਕਰ ਦਿੱਤੀ। ਇਸ ਬਾਰੇ ਖੁਲਾਸਾ ਗਿਆਨੀ ਸੁਲਤਾਨ ਸਿੰਘ ਜੀ ਖੁਦ ਕਰਨਗੇ ਕਿ ਉਹ ਕਿਹੜਾ ਅਧਿਕਾਰੀ ਹੈ, ਉਹ ਕਿਹੜਾ ਕਰਮਚਾਰੀ ਹੈ, ਉਸ ਦਾ ਕੀ ਨਾਮ ਹੈ। ਬੜੀਆਂ ਦੁਖਦਾਇਕ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ ਔਰ ਇਸ ਸਾਰੇ ਵਰਤਾਰੇ ਦੇ ਪਿੱਛੇ ਇੱਕੋ ਪਰਿਵਾਰ ਦਾ ਹੱਥ ਹੈ, ਜੋ ਕਿ ਸਾਨੂੰ ਪਤਾ ਲੱਗਾ ਕਿ ਜਦ ਅਸੀਂ ਸਤਿਗੁਰਾਂ ਦੀ ਤਾਬਿਆ 'ਚ ਬੈਠਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠਦੇ ਹਾਂ, ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਪਦਵੀ ਤੋਂ ਲਾਂਭੇ ਕੀਤਾ ਜਾਏ। ਜਦ ਮੈਂ ਇਹਨਾਂ ਨੂੰ ਦੇਖਦਾ ਹਾਂ ਤੇ ਮੇਰੇ ਸੀਨੇ ਦੇ ਵਿੱਚ ਅੱਗ ਲੱਗਦੀ ਹੈ। ਤੇ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਕਰਨ ਲੱਗਾ ਕਿ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੈਂ ਬਹੁਤ ਦੁਖੀ ਅਤੇ ਭਰੇ ਮਨ ਦੇ ਨਾਲ ਕਰ ਰਿਹਾ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਇੱਕ ਪਰਿਵਾਰ ਦੇ ਕਬਜ਼ੇ ਹੇਠ ਜੋ ਕੁਝ ਪੰਥ ਵਿੱਚ ਵਾਪਰ ਰਿਹਾ ਹੈ, ਉਹ ਬਹੁਤ ਦੁਖਦਾਈ ਅਤੇ ਪੰਥ ਦਾ ਵੱਡਾ ਨੁਕਸਾਨ ਕਰ ਰਿਹਾ ਹੈ। ਛੋਟੀ ਮੋਟੀ ਚੋਰੀ ਆਦਿ ਹੋ ਜਾਣੀ ਤਾਂ ਇੰਨੀ ਵੱਡੀ ਸੰਸਥਾ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਭਾਵੇਂ ਕਿ ਚੋਰੀ ਲੱਖ ਦੀ ਵੀ ਮਾੜੀ ਹੈ, ਕੱਖ ਦੀ ਵੀ ਮਾੜੀ ਹੈ, ਪਰ SGPC ਵਿੱਚ ਤਾਂ ਛੋਟੀਆਂ ਛੋਟੀਆਂ ਚੋਰੀਆਂ ਨਹੀਂ, ਬਲਕਿ ਗੁਰੂ ਕੀ ਗੋਲਕ ਤੇ ਡਾਕੇ ਪੈ ਰਹੇ ਹਨ। ਕਿਤੇ ਗੁਰੂ ਘਰ ਦੀਆਂ ਜ਼ਮੀਨਾਂ ਅਣਅਧਿਕਾਰਤ ਤਰੀਕੇ ਨਾਲ ਵੇਚ-ਵੇਚ ਕੇ ਪੈਸੇ ਜੇਬਾਂ 'ਚ ਪਾਏ ਜਾ ਰਹੇ ਹਨ।
ਕਦੇ ਗੁਰੂ ਕੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾਂ ਰੁਪਈਏ ਦੀ ਘਪਲੇਬਾਜ਼ੀ ਕੀਤੀ ਜਾ ਰਹੀ ਹੈ। ਕਿਤੇ ਬਿਲਡਿੰਗਾਂ ਬਣਾਉਣ ਤੇ ਸੀਏ ਕੋਹਲੀ ਵਰਗੇ ਵਾਰ-ਵਾਰ ਪੈਸੇ ਵਧਾ ਕੇ ਜੇਬਾਂ ਭਰ ਰਹੇ ਹਨ। ਦੁਕਾਨਾਂ ਕਿਰਾਏ ਤੇ ਲੈ ਕੇ ਕਿਰਾਏਦਾਰ ਜ਼ਿਆਦਾ ਕਿਰਾਇਆ ਲੈ ਕੇ ਸਬਲੈਟ ਕਰ ਰਹੇ ਹਨ। ਜ਼ਮੀਨਾਂ ਘੱਟ ਠੇਕੇ ਤੇ ਲੈ ਕੇ ਅੱਗੇ ਜ਼ਿਆਦਾ ਪੈਸੇ ਲੈ ਕੇ ਸਬਲੈਟ ਕੀਤੀਆਂ ਜਾ ਰਹੀਆਂ ਹਨ। ਔਰ ਪਿਛਲੇ ਸਮੇਂ ਜਦੋਂ ਅਖੰਡ ਪਾਠ ਸਾਹਿਬ ਦੀ ਭੇਟਾ 8500 ਰੁਪਈਏ ਸੀ, ਉਦੋਂ ਕੁਝ ਖਾਸ ਥਾਵਾਂ ਤੇ ਅਖੰਡ ਪਾਠ ਸਾਹਿਬ ਦੀ ਬੁਕਿੰਗ ਜਿਹੜੀ ਸੀ ਉਹ 5-5 ਲੱਖ ਰੁਪਈਏ ਵੱਟੀ ਲੈ ਕੇ ਵੀ, ਰਿਸ਼ਵਤ ਲੈ ਕੇ ਵੀ ਜਿਹੜੀ ਬੁਕਿੰਗ ਸੀ ਉਹ ਉਸ ਵੇਲੇ ਕੀਤੀ ਗਈ। ਇਹ ਬੱਜਰ ਅਪਰਾਧ ਜਿਹੜਾ ਸੀ ਉਸ ਵੇਲੇ ਕੀਤਾ ਗਿਆ। ਉਹਨਾਂ ਮੁਲਾਜ਼ਮਾਂ ਤੇ ਕਾਰਵਾਈ ਹੋਣੀ, ਉਹਨਾਂ ਨੂੰ ਫੇਰ ਬਹਾਲ ਕਰਕੇ ਉੱਚੀਆਂ ਪਦਵੀਆਂ ਤੇ ਬਿਠਾ ਦੇਣਾ, ਇੱਥੋਂ ਤੱਕ ਕਿ ਗੁਰੂ ਸਾਹਿਬ ਜੀ ਦੇ ਅਦਬ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ। ਬਿਨਾਂ ਕੋਈ ਤਸਦੀਕ ਕੀਤੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਕਿਸੇ ਨੂੰ ਵੀ ਦੇ ਦੇਣੇ। ਇੱਥੋਂ ਤੱਕ ਕਿ ਪਿਛਲੇ ਦਿਨੀ ਇੱਕ ਸਿੰਘ ਦੀ ਡਿਬੇਟ ਸੋਸ਼ਲ ਮੀਡੀਆ ਤੇ ਚੱਲਦੀ ਰਹੀ ਕਿ ਕਿਸੇ ਦੇ ਮਰੇ ਹੋਏ ਕੁੱਤੇ ਦੀ ਬਣੀ ਹੋਈ ਜਗ੍ਹਾ ਤੇ ਵੀ ਦੋ ਪਾਵਨ ਸਰੂਪ ਜਿਹੜੇ ਸਨ ਉਹ ਦਿੱਤੇ ਗਏ। ਇਹ ਕੌਣ ਕਰਵਾ ਰਿਹਾ, ਕਿਸ ਦੇ ਕਹਿਣ ਤੇ ਇਹ ਦਿੱਤੇ ਜਾ ਰਹੇ ਨੇ? ਪਿਛਲੇ 10 ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਾ ਹੈ ਕਿ ਨਨਕਾਣਾ ਸਾਹਿਬ ਜੀ ਵਾਲੇ ਪਾਵਨ ਸਰੂਪ, ਜਿਸ ਵੇਲੇ ਨਨਕਾਣਾ ਸਾਹਿਬ ਵਾਲਾ ਸਾਕਾ ਵਾਪਰਿਆ, ਭਾਈ ਲਛਮਣ ਸਿੰਘ ਜੀ ਧਾਰੋਵਾਲੀ ਸ਼ਹੀਦ ਹੁੰਦੇ ਨੇ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਜ਼ਖਮੀ ਹੋ ਜਾਂਦੇ ਨੇ। ਉਹ ਪਾਵਨ ਸਰੂਪ ਤੋਸ਼ਾਖਾਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਦਾਸ ਨੇ ਖੁਦ ਆਪ ਲੰਬਾ ਸਮਾਂ ਸੇਵਾ ਵੀ ਕੀਤੀ ਹੈ, ਦਰਸ਼ਨ ਵੀ ਕੀਤੇ ਨੇ। ਔਰ ਹਰ ਸਾਲ 21 ਫਰਵਰੀ ਵਾਲੇ ਦਿਨ, ਜਿਸ ਦਿਨ ਨਨਕਾਣਾ ਸਾਹਿਬ ਵਾਲਾ ਸਾਕਾ ਵਾਪਰਦਾ, ਅਸੀਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਉਹ ਪਾਵਨ ਸਰੂਪ ਗੁਰੂ ਸਾਹਿਬ ਦੇ ਪ੍ਰਕਾਸ਼ ਵੀ ਕਰਿਆ ਕਰਦੇ ਸਾਂ, ਸੰਗਤ ਨੂੰ ਦਰਸ਼ਨ ਵੀ ਕਰਵਾਇਆ ਕਰਦੇ ਸਾਂ। ਉਹ ਪਾਵਨ ਸਰੂਪ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਗੁੰਬਦ ਵਿੱਚ ਹਨ। ਉਹਨਾਂ ਦੇ ਨਾਲ ਕੀ ਕੀਤਾ ਜਾ ਰਿਹਾ ਹੈ, ਕਿਹੜੇ ਤਰੀਕੇ ਦੇ ਨਾਲ ਕਿਹੜੀ ਸੇਵਾ ਕੀਤੀ ਜਾ ਰਹੀ ਹੈ, ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ। ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ। ਇੱਥੇ ਇੱਕ ਗੱਲ ਕਰਨੀ ਮੈਂ ਜ਼ਰੂਰੀ ਸਮਝਦਾ ਕਿ 1984 ਦਾ ਜੋ ਘੱਲੂਘਾਰਾ ਵਾਪਰਦਾ ਹੈ, ਉਸ ਘੱਲੂਘਾਰੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਔਰ ਬਹੁਤ ਸਾਰਾ ਸਾਹਿਤ ਭਾਰਤੀ ਫੌਜ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਚੁੱਕ ਕੇ ਲੈ ਜਾਂਦੀ ਹੈ ਔਰ ਬਾਅਦ ਵਿੱਚ ਫੌਜ ਵੱਲੋਂ ਕੁਝ ਪਾਵਨ ਸਰੂਪ ਅਤੇ ਸਾਹਿਤ ਵਾਪਸ ਵੀ ਕੀਤਾ ਜਾਂਦਾ ਹੈ। ਉਹਨਾਂ ਵਿੱਚ ਇੱਕ ਪਾਵਨ ਸਰੂਪ ਜਿਸ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲਦੀ ਰਹੀ, ਡਾਕਟਰ ਅਨੁਰਾਗ ਸਿੰਘ ਜੀ ਹੋਰਾਂ ਨੇ ਕਾਫੀ ਵਾਰ ਉਸ ਪਾਵਨ ਸਰੂਪ ਦਾ ਜ਼ਿਕਰ ਵੀ ਕੀਤਾ, ਜਿਸ ਉੱਤੇ ਗੁਰੂ ਸਾਹਿਬ ਜੀ ਦੇ ਦਸਤਖਤ ਸਨ। ਉਹ ਪਾਵਨ ਸਰੂਪ ਕਿੱਥੇ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਨੂੰ ਦੱਸੇ।
ਜੇਕਰ ਉਹ ਪਾਵਨ ਸਰੂਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੈਫਰੈਂਸ ਲਾਇਬ੍ਰੇਰੀ ਜਾਂ ਕਿਤੇ ਵੀ ਬਿਰਾਜਮਾਨ ਹਨ, ਤਾਂ ਉਹਨਾਂ ਦੇ ਸੰਗਤ ਨੂੰ ਦਰਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ? ਪਿਛਲੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਭਾਇਮਾਨ ਗੁਰੂ ਸਾਹਿਬ ਜੀ ਦੇ ਅਤੇ ਮਹਾਨ ਗੁਰਸਿੱਖਾਂ ਦੇ ਮਹਾਨ ਸ਼ਹੀਦਾਂ ਦੇ ਪਾਵਨ ਸ਼ਸਤਰ, ਜਿਨ੍ਹਾਂ ਨੂੰ ਸੋਨਾ ਲਾ ਕੇ ਉਹਨਾਂ ਦੀ ਅਸਲ ਦਿੱਖ ਹੀ ਬਦਲ ਦਿੱਤੀ ਗਈ। ਸੋਨਾ ਕਿੱਥੋਂ, ਕਿਵੇਂ ਅਤੇ ਕਿੰਨਾ ਆਇਆ, ਇਸ ਦਾ ਹਿਸਾਬ ਕੌਣ ਦੇਵੇਗਾ? ਜੋ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਇੱਕ ਸ੍ਰੀ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਸੁਭਾਇਮਾਨ ਨੇ। ਸੋਨਾ ਲਾਉਂਦਿਆਂ ਹੋਇਆਂ ਇੱਕ ਕਿਰਪਾਨ ਦਾ ਮੁੱਠਾ ਜਿਹੜਾ ਉਹ ਟੁੱਟ ਜਾਂਦਾ ਹੈ, ਉਹਦੀ ਥਾਂ ਤੇ ਇੱਕ ਦੂਜਾ ਮੁੱਠਾ ਜੜਿਆ ਜਾਂਦਾ ਹੈ। ਗੁਰੂ ਸਾਹਿਬ ਜੀ ਦੇ ਪਾਵਨ ਹੱਥਾਂ ਦੀ ਛੋਹ ਪ੍ਰਾਪਤ ਜਿਹੜਾ ਉਹ ਮੁੱਠਾ ਹੈ, ਉਹ ਕਿੱਥੇ ਹੈ? ਇਹ ਸਭ ਸੰਗਤ ਜਾਣਨਾ ਚਾਹੁੰਦੀ ਹੈ। ਸੰਗਤ ਜੀ, ਅਕਾਲੀ ਦਲ ਬਾਦਲ ਵੱਲੋਂ ਆਪਣੇ ਰਾਜ ਵਿੱਚ ਸੁਮੇਧ ਸੈਣੀ ਵਰਗੇ ਸਿੱਖ ਨੌਜਵਾਨਾਂ ਦਾ ਘਾਣ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀ ਦੇ ਕੇ ਡੀਜੀਪੀ ਲਾਉਣਾ, ਇਜ਼ਹਾਰ ਆਲਮ ਵਰਗੇ ਜਿਸ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਉਸ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਪਾਰਟੀ ਦੀ ਟਿਕਟ ਦੇਣੀ, ਇਹ ਬੱਜਰ ਅਪਰਾਧ ਅਤੇ ਪੰਥ ਨਾਲ ਧੋਖਾ ਕੀਤਾ ਗਿਆ ਹੈ। ਗੁਰੂ ਸਾਹਿਬ ਦਾ ਸਵਾਂਗ ਰਚਣ ਵਾਲੇ ਸੌਦਾ ਸਾਧ ਦਾ ਪਰਚਾ ਕੈਂਸਲ ਕਰਨਾ, ਇਹ ਸਾਰਾ ਕੁਝ 2 ਦਸੰਬਰ ਵਾਲੇ ਦਿਨ ਸੰਗਤ ਵਿੱਚ, ਗੁਰੂ ਕੀ ਹਜ਼ੂਰੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਖੜੇ ਹੋਏ ਸਾਰੇ ਸਾਥੀਆਂ ਨੇ ਹਾਂ ਦੇ ਰੂਪ ਵਿੱਚ ਹਾਂ ਵਿੱਚ ਸਿਰ ਹਿਲਾ ਕੇ ਇਸ ਗੱਲ ਨੂੰ ਸਾਰਾ ਕੁਝ ਮੰਨਿਆ ਔਰ ਬਾਅਦ ਵਿੱਚ ਮੁੱਕਰ ਜਾਣਾ, ਇਹ ਗੁਰੂ ਅਤੇ ਗੁਰੂ ਪੰਥ ਤੋਂ ਬਹੁਤ ਵੱਡੀ ਬੇਮੁਖਤਾਈ ਦਾ ਬਹੁਤ ਵੱਡਾ ਸਬੂਤ ਹੈ। ਇਹਨਾਂ ਮਨ ਮਰਜ਼ੀਆਂ ਨਾਲ ਸੰਸਾਰ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਹਿਰਦੇ ਬਹੁਤ ਦੁਖੀ ਹਨ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਮੱਸੇ ਅਬਦਾਲੀ ਵਰਗੇ, ਮੀਰ ਮਨੂ ਵਰਗੇ, ਜਸਪਤ ਲਖਪਤ ਵਰਗੇ ਵੀ ਆਏ, ਜਿਨ੍ਹਾਂ ਨੇ ਪਾਵਨ ਅਸਥਾਨ ਦੀ ਬੇਅਦਬੀ ਕੀਤੀ, ਕਰਵਾਈ, ਪਰ ਪੰਥ ਨੇ ਉਹਨਾਂ ਦਾ ਮੁਕਾਬਲਾ ਵੀ ਕੀਤਾ ਤੇ ਆਪਣੀਆਂ ਮਹਾਨ ਪਰੰਪਰਾਵਾਂ ਨੂੰ ਕਾਇਮ ਵੀ ਰੱਖਿਆ। ਪਰ ਇਸ ਪਰਿਵਾਰ ਨੇ ਤਾਂ ਸਾਡੀਆਂ ਪੰਥਕ ਪਰੰਪਰਾਵਾਂ, ਮਰਿਆਦਾਵਾਂ ਅਤੇ ਪੰਥ ਦੀਆਂ ਮਹਾਨ ਪਦਵੀਆਂ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤਿਆ ਤੇ ਕੌਮ ਦਾ ਭਾਰੀ ਨੁਕਸਾਨ ਕੀਤਾ, ਜੋ ਕਿ ਸਾਡੇ ਸਾਹਮਣੇ ਹੈ। ਜਥੇਦਾਰਾਂ ਨੂੰ ਆਦੇਸ਼ ਦੇ ਕੇ ਆਪਣੀ ਰਿਹਾਇਸ਼ ਤੇ ਬੁਲਾਉਣਾ, ਬੁਲਾ ਕੇ ਆਦੇਸ਼ ਦੇਣਾ ਕਿ ਸਿਰਸੇ ਵਾਲੇ ਸਾਧ ਨੂੰ ਬਿਨਾਂ ਮੰਗੇ ਮੁਆਫੀ ਦਿਵਾਉਣੀ ਅਤੇ ਸੌਦਾ ਸਾਧ ਦੀ MSG film ਚਲਾਉਣ ਲਈ ਪੁਲਿਸ ਦਾ ਪ੍ਰਬੰਧ ਕਰਨਾ, ਸੌਦਾ ਸਾਧ ਦੀ ਮੁਆਫੀ ਨੂੰ ਸਹੀ ਠਹਿਰਾਉਣ ਲਈ ਗੁਰੂ ਕੀ ਗੋਲਕ ਵਿੱਚੋਂ ਲੱਖਾਂ ਦੇ ਇਸ਼ਤਿਹਾਰ ਦੇਣੇ, ਬਰਗਾੜੀ ਵਰਗੇ ਕਾਂਡ, ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੌਦਾ ਸਾਧ ਦੇ ਚੇਲਿਆਂ ਵੱਲੋਂ ਗਲੀਆਂ ਵਿੱਚ ਖਿਲਾਰ ਕੇ ਪੂਰੀ ਕੌਮ ਨੂੰ ਵੰਗਾਰਨਾ, ਗੰਦੀਆਂ ਗਾਲਾਂ ਲੈ ਕੇ ਪੋਸਟਰ ਲਾਉਣੇ, ਗੁਰੂ ਸਾਹਿਬ ਜੀ ਦੇ ਬੇਅਦਬੀ ਦੇ ਰੋਸ ਵਿੱਚ ਬੈਠੀ ਸੰਗਤ ਤੇ ਗੋਲੀਆਂ ਚਲਾਉਣੀਆਂ, ਲਾਠੀ ਚਾਰਜ ਕਰਨਾ, ਬਹਿਬਲ ਕਲਾਂ ਕੋਟਕਪੂਰਾ ਕਾਂਡ ਕਰਨਾ, ਦੋ ਸਿੰਘ ਸ਼ਹੀਦ ਕਰਨੇ, ਅਨੇਕਾਂ ਜ਼ਖਮੀ ਕਰਨੇ, ਇਹ ਜ਼ੁਲਮ ਦੀ ਇੰਤਹਾ ਹੀ ਕਹੀ ਜਾ ਸਕਦੀ ਹੈ, ਜਿਸ ਨੂੰ ਖਾਲਸਾ ਪੰਥ ਕਦੇ ਵੀ ਭੁੱਲ ਨਹੀਂ ਸਕਦਾ। ਸਿੱਖ ਪੰਥ ਦੀ ਸੇਵਾਦਾਰ ਜਥੇਬੰਦੀ, ਜੋ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਗੁਰਧਾਮਾਂ ਦੀ ਸੇਵਾ ਸੰਭਾਲ, ਮਰਿਆਦਾ ਨਾਲ ਗੁਰੂ ਘਰਾਂ ਦਾ ਪ੍ਰਬੰਧ ਕਰਨ ਅਤੇ ਸੰਗਤਾਂ ਦੀ ਸੇਵਾ ਵਾਸਤੇ ਹੋਂਦ ਵਿੱਚ ਆਈ ਸੀ, ਉਸ ਜਥੇਬੰਦੀ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਹੋਣੇ ਬਹੁਤ ਦੁਖਦਾਈ ਹਨ। ਇਹ ਸਾਰਾ ਕੁਝ ਇਹ ਸਾਬਤ ਕਰਦਾ ਹੈ ਕਿ SGPC 'ਚ ਉਹੀ ਹੋਵੇਗਾ ਜੋ ਬਾਦਲ ਪਰਿਵਾਰ ਚਾਹੇਗਾ। ਸੰਗਤ ਜੀ, ਹੁਣ ਸਮਾਂ ਆ ਗਿਆ ਹੈ ਕਿ ਭਾਈ ਮਹਿਤਾਬ ਸਿੰਘ ਬੀਰ ਵਾਂਗੂ ਕੌਮ ਵਿੱਚ ਜਾਗਰਤੀ ਪੈਦਾ ਕੀਤੀ ਜਾਵੇ। ਸੰਗਤ ਜੀ, ਹੁਣ ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਹੈ। ਸਾਡਾ ਇਤਿਹਾਸ ਗਵਾਹ ਹੈ ਕਿ ਜਦ ਜਦ ਗੁਰੂ ਕੀ ਗੋਲਕ ਤੇ ਡਾਕੇ ਪਏ, ਪ੍ਰਿਥੀ ਚੰਦ ਵਰਗਿਆਂ ਨੇ ਗੁਰੂ ਕੀ ਗੋਲਕ ਗੁਰੂ ਘਰ ਆ ਰਹੀਆਂ ਸੰਗਤਾਂ ਪਾਸੋਂ ਠੱਗ ਕੇ ਆਪਣੇ ਘਰ ਲੈ ਕੇ ਜਾਣੀ, ਤਾਂ ਉਸ ਵੇਲੇ ਉਸ ਦੀ ਇਸ ਕਰਤੂਤ ਨੂੰ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਗਤਾਂ ਨੂੰ ਜਾਗਰੂਕ ਕਰਕੇ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ। ਮੈਂ ਗੁਰੂ ਰਾਮਦਾਸ ਜੀ ਦੇ ਘਰ ਦਾ ਕੂਕਰ ਹੋਣ ਕਰਕੇ ਕੂਕ ਕੂਕ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕੇਵਲ ਤੇ ਕੇਵਲ ਸਰਬੱਤ ਖਾਲਸਾ ਹੀ ਬਚਾ ਸਕਦਾ ਹੈ। ਮੈਂ ਸਮੁੱਚੇ ਖਾਲਸਾ ਪੰਥ ਨੂੰ ਜੋਦੜੀ ਕਰਦਾ ਹਾਂ ਕਿ ਸਮੁੱਚਾ ਖਾਲਸਾ ਪੰਥ, ਜਿਸ ਵਿੱਚ